ਤੇ ਜਦੋਂ ਆਪਾਂ ਐਜ਼ ਏ ਜਥੇਬੰਦੀ ਵਿਚਰ ਰਹੇ ਸੀਗੇ, ਤਾਂ ਇੱਕ ਨਾ ਲਿਮਿਟੇਸ਼ਨ ਆ, ਜਥੇਬੰਦੀ ਲਿਮਿਟੇਸ਼ਨ ਆ ਜਾਂਦੀ ਹੈ, ਉਹ ਸਾਹਮਣੇ ਆਉਣ ਲੱਗ ਗਈ।
ਜੀ। ਅੱਛਾ।
ਉਹ- ਉਹ ਕੀ ਆ, ਦੇਖੋ, ਆਪਣੇ ਕਿਸਾਨ ਯੂਨੀਅਨ ਨੇ ਬਹੁਤ ਤਕੜਾ ਅੰਦੋਲਨ ਲੜਿਆ ਜਿਹੜਾ ਤਿੰਨ ਕਾਨੂੰਨਾਂ ਦਾ।
ਬਿਲਕੁਲ, ਦਿੱਲੀ
ਹਾਂ, ਉਹ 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 ਜਿੱਤ ਹਾਸਲ ਕੀਤੀ।
ਜੀ ਜੀ।
ਪਰ ਉਹਦੇ ਮਗਰ ਕਿਉਂਕਿ ਪੋਲੀਟੀਕਲ ਤਾਕਤ ਨਹੀਂ ਸੀ, ਸਿਆਸੀ ਤਾਕਤ ਨਹੀਂ ਸੀ, ਤਾਂ ਉਹ ਉਸ ਤੋਂ ਅੱਗੇ ਨਹੀਂ ਜਾ ਸਕੇ। ਹੁਣ ਫੇਰ ਬੈਠੇ ਆ।
ਹੂੰ।
ਤਾਂ ਉਹ ਇਹ ਮਹਿਸੂਸ ਹੋਇਆ ਵੀ ਜਿਹੜਾ ਪੰਜਾਬ ਦਾ ਮਸਲਾ ਹੈ ਵੀ ਅ- ਇੱਕ ਮਤਲਬ ਵੀ ਜਿਹੜੀ ਲੜਾਈ ਆਪਾਂ ਹੁਣ ਲੜ ਰਹੇ ਹਾਂ, ਉਹ ਕੇਂਦਰ ਇੱਕ ਜ਼ਖਮ ਦੇ ਦਿੰਦਾ, ਉਹ ਜ਼ਖਮ ਭਰਨ ਤੁਰ ਪੈਂਦੇ ਆਪਾਂ, ਉਹ ਅਗਲਾ ਦੇ ਦਿੰਦਾ, ਅਗਲਾ ਭਰਨ ਤੁਰ ਪੈਂਦੇ। ਉਹ ਉਹ ਲੜਾਈਆਂ ਨਾਲ ਸਾਨੂੰ ਲੱਗਿਆ ਵੀ ਇਹ ਹੱਲ ਨਹੀਂ ਹੋਣਾ। ਜਿਹੜਾ ਅਹ, ਸਿਆਸੀ ਪੜਾਅ ਅਹ, ਭੈੜਾ ਜਿਹੜਾ, ਉਹ ਉਹਨਾਂ ਨੇ ਪੰਜਾਬ ਦਾ ਜਿਹੜਾ ਅਹ, ਖੇਤਰੀ ਪਾਰਟੀ ਦਾ ਬਿਲਕੁਲ ਖਿਲਾਰ ਕੇ ਰੱਖ ਦਿੱਤਾ।
ਬਿਲਕੁਲ, ਕੋਈ ਸ਼ੱਕ ਨਹੀਂ, ਜਿਹੜਾ ਜਿਹੜਾ ਅੱਜ ਨਜ਼ਰ ਆ ਰਿਹਾ।
ਹਾਂਜੀ। ਹਾਂਜੀ, ਤੇ ਉਹ ਉਹ ਫਿਰ ਇਹ ਫੈਸਲਾ ਕੀਤਾ ਸਾਰੇ ਨੇ, ਅਸੀਂ ਇਕੱਠੇ ਹੋ ਕੇ, ਅਹ, ਜਿਹੜੀ ਸਾਡੀ ਆਪਣੀ ਕੋਰ ਟੀਮ ਹੈ ਮਿਸਲ, ਵੀ ਆਪਾਂ ਨੂੰ ਪੋਲੀਟੀਕਲ ਸਪੇਸ ਦੇ ਵਿੱਚ ਵੋਟਾਂ ਦੇ ਵਿੱਚ ਆਉਣਾ ਪੈਣਾ।